ਮਾਸੀ ਆਪਦੇ ਕੁੜਮਾਂ ਦੀ ਮਠਿਆਈ ਖਾਂਦੀ ਹੋਈ।
ਸਾਰੀਆਂ ਹੀ ਖਾਂਦੀਆਂ। ਹੋਰ ਖਾਣ ਨੂੰ ਲਿਆਏ ਵਿਚਾਰੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਡੇ ਥ੍ਰੀ ਤੇ ਆਪਣੀ ਜਿਹੜੀ ਮਠਿਆਈ ਵਗੈਰਾ ਸਾਰੀ ਬਣਾਈ ਸੀਗੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਰੂਮ 'ਚ ਰੱਖੀ ਹੋਈ ਆ। ਆ ਵੇਖੋ, ਸਾਰਾ ਕੁਝ ਤਿਆਰ ਕਰਕੇ ਆ ਦੇਖੋ, ਆ ਸਾਰੀ ਮਠਿਆਈ ਰੱਖੀ ਹੋਈ ਆ। ਸੋ ਪੂਰੀਆਂ ਤਿਆਰੀਆਂ ਹੋ ਗਈਆਂ ਵਿਆਹ ਦੀਆਂ ਤੇ ਆਪਾਂ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ। ਕਾਫੀ ਜਾਣੇ ਆਪਣੇ ਆਏ ਵੀ ਹੋਏ ਨੇ। ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਨੇ ਕੀ ਕਰਦੇ ਆ। ਸਵੇਰ ਦੇ ਸਾਢੇ ਅੱਠ ਹੋ ਗਏ ਆ ਤੇ ਆਪਾਂ ਜਾਣਾ ਯੂਵੀ ਦੇ ਅੱਜ ਪੇਰੈਂਟਸ ਮੀਟਿੰਗ ਆ, ਸਕੂਲ ਜਾਣਾ ਆਪਾਂ ਪੇਰੈਂਟਸ ਟੀਚਰ ਮੀਟਿੰਗ ਤੇ। ਯੂਵੀ ਕਿੱਥੇ ਜਾਣਾ ਦੱਸ?
ਮੀਟਿੰਗ ਤੇ।
ਮੀਟਿੰਗ ਤੇ ਆਪਾਂ ਜੇ ਨਾ ਜਾਈਏ ਕੋਈ ਚੱਕਰ ਨਹੀਂਗਾ?
ਜ਼ਰੂਰੀ ਆ।
ਜੇ ਨਾ ਜਾਈਏ ਫੇਰ?
ਨਾ ਜਾਈਏ ਤਾਂ
ਜਾਣਾ ਜ਼ਰੂਰੀ ਹੈ ਕਿ ਨਹੀਂ? ਛੱਡ ਦਈਏ ਪੇਰੈਂਟਸ ਮੀਟਿੰਗ ਜਾਣਾ?
ਨਹੀਂ।
ਚਲ ਕੋਈ ਗੱਲ ਨਹੀਂ।
ਹਾਂਜੀ, ਅੱਜ ਜਿਵੇਂ ਤੁਹਾਨੂੰ ਪਤਾ ਡੇ ਥ੍ਰੀ ਆ ਤੇ ਅੱਜ ਦਾ ਦਿਨ ਬਹੁਤ ਖਾਸ ਆ, ਕਿਉਂਕਿ ਅੱਜ ਜਿਹੜਾ ਦਲਵੀਰ ਦਾ ਸਹੁਰਾ ਪਰਿਵਾਰ ਆ, ਦਮਨ ਦੀ ਫੈਮਿਲੀ, ਉਹ ਲੈ ਕੇ ਆ ਰਹੀ ਹੈ ਜੀ ਵਿਆਹ ਸਾਹੇ ਚਿੱਠੀ। ਸੋ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਸਾਹੇ ਚਿੱਠੀ ਪੜਾਂਗੇ ਵੀ। ਸੋ ਬਹੁਤ ਇੰਟਰਸਟਿੰਗ ਵਲੌਗ ਹੋਊਗਾ ਤੇ ਕੱਲ ਨੂੰ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਆ, ਸਾਰੀ ਫੈਮਿਲੀ ਫਿਰ ਇਕੱਠੀ ਹੋਊਗੀ ਤੇ ਉਸ ਤੋਂ ਬਾਅਦ ਆ ਗਈ ਜਾਗੋ, ਫਿਰ ਆਪਣਾ ਵਿਆਹ ਪੂਰਾ ਸਟਾਰਟ ਹੋ ਗਿਆ।
ਹਾਂ,
ਸੋ ਪੂਰਾ ਵਲੌਗ ਦੇਖਿਓ, ਖੂਬ ਆਪਾਂ ਇੰਜੋਏ ਕਰਾਂਗੇ।
ਮਾਸੀ ਭੇਲੀ ਲੈ ਕੇ ਚੱਲੀ ਆ। ਆਹ ਮਾਸੀ ਭੇਲੀ ਲੈ ਕੇ ਚੱਲੀ, ਤਿਆਰ ਹੋਈ ਜਾਂਦੀ ਆ। ਭੂਆ ਇੱਧਰ ਫੋਨ ਤੇ ਆ। ਲਓ ਜੀ, ਮਾਸੀ ਨੇ ਭੇਲੀ ਤਿਆਰ ਕਰ ਲਈ ਆ। ਲਓ ਜੀ, ਆ ਚੱਲਿਆ ਸਮਾਨ। ਕਾਰ 'ਚ ਵੀ ਰੱਖਿਆ। ਮੈਂ ਵੀ ਨਾਲ ਜਾਣਾ ਸੀ ਮਾਸੀ ਦੇ, ਪਰ ਯੂਵੀ ਦੇ ਸਕੂਲ ਜਾਣਾ ਪੈ ਗਿਆ ਸਾਨੂੰ। ਭੇਲੀ ਲੈ ਕੇ ਚੱਲੇ ਅੱਜ ਗਰਾਵੀਂ। ਆਹ ਦੇਖੋ ਡੱਬੇ ਵੀ ਨਾਲ।
ਖੜ ਜਾ ਹਜੇ ਹੋਰ।
ਲਓ ਵੀ ਨਾਨਕਿਆਂ ਨੂੰ ਜਾਣ ਦੀ ਤਿਆਰੀ। ਮੇਰੇ ਤੋਂ ਬਿਨਾਂ ਨਾਨਕੇ ਜਾਊਂਗਾ? ਮੇਰੇ ਤੋਂ ਬਿਨਾਂ ਜਾਊਂਗਾ ਤੂੰ?
ਹੈ ਕੀ?
ਮੇਰੇ ਤੋਂ ਬਿਨਾਂ ਜਾਊਂਗਾ?
ਤੂੰ ਤੋਰ ਦੇ ਪ੍ਰਾਹੁਣੇ ਨੂੰ, ਚੱਲ ਸਾਡੇ ਨਾਲ।
ਉਹੀ ਤਾਂ ਗੱਲ ਆ। ਚਲੋ ਚਲੋ ਚਲੋ, ਅਸੀਂ ਜਾਂਦੇ ਆ ਹੁਣ, ਠੀਕ ਆ? ਬਾਏ ਬਾਏ, ਮਿਲਦੇ ਆ ਆਪਾਂ।
ਆਜੋ।
ਆਪਾਂ ਬਸ ਜਲਦੀ ਜਲਦੀ ਵਾਪਸ ਆ ਜਾਣਾ, ਚੰਗਾ?
ਬਿਲਕੁਲ, ਅੱਜ ਆ ਰਿਹਾ ਵਿਆਹ ਤੇ ਉਹ ਭੇਲੀ ਚੱਲੀ ਉਧਰੋਂ ਯੂਵੀ ਦੇ ਸਕੂਲ ਮੈਂ ਆਉਣਾ।
ਯੂਵੀ ਇਹ ਡਰੈਸ ਪਾਈ ਬੈਠਾ।
ਹਾਂ,
ਲਓ ਜੀ, ਹੁਣ ਅਸੀਂ ਮੁੱਲਾਪੁਰ ਆ ਗਏ ਆ। ਯੂਵੀ ਨੂੰ ਲੈਣੀਆਂ ਨੇ ਪੱਗਾਂ, ਕਿਉਂਕਿ ਯੂਵੀ ਨੇ ਸਰਵਾਲਾ ਬਣਨਾ।
ਮੰਮਾ, ਮੰਮਾ, ਮੈਨੂੰ ਖਾਲਸਾ ਵਾਲਿਆਂ ਤੋਂ ਇੱਕ ਚੀਜ਼ ਦਵਾ ਦੋਗੇ?
ਹੂੰ ਕੋਈ ਚੀਜ਼ ਨਹੀਂ ਦਵਾਣੀ, ਚੱਲ ਅੰਦਰ ਵੜ। ਚੱਲ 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 ਚੱਲ।
ਇਹਦੇ ਸਿੰਗਲ ਹੀ ਲੋਟ ਆਊਗੀ, ਸਾਢੇ ਕੁ ਤਿੰਨ ਮੀਟਰ ਬਹੁਤ ਆ। ਜੇ ਆਪਾਂ ਸਿਲਾਈ ਕਰਾਤੀ ਤੇ ਭਾਰੀ ਹੋ ਜਾਣੀ।
ਫੁੱਲ ਵਾਲਾ ਜੀ।
ਹਾਂਜੀ, ਇਹ ਸਾਰੀ ਫੁੱਲ ਹੈ।
ਸੋ ਫਾਈਨਲੀ ਆਪਾਂ ਘਰੇ ਪਹੁੰਚ ਗਏ ਆ ਤੇ ਦੇਖੋ ਲੱਗੀਆਂ ਰੌਣਕਾਂ।
ਸਾਂਭਣ ਵਾਲੇ ਬੰਦੇ ਬੈਠਾ ਨਾ ਹਲਵਾਈਆਂ ਦੇ ਸਰਾਣੇ।
ਸਹੀ ਗੱਲ ਆ, ਖਾਣ ਪੀਣ ਦੇ ਸ਼ੌਕੀਨ ਆਈ ਹੁੰਦੇ ਆ।
ਬੇਬੇ ਇੱਥੇ ਬੈਠਾ ਵਾ ਵੀ ਕੋਈ ਇਧਰੋਂ ਚੀਜ਼ ਇੱਧਰ ਨਾ ਜਾਵੇ, ਇਧਰੋਂ ਇੱਧਰ ਨਾ ਜਾਵੇ।
ਜਮੇ ਵਿਚਾਲੇ। ਹਾਂ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆ ਦੇਖੋ ਇੱਧਰ ਸਾਰੇ ਆਣੇ। ਹੁਣ ਤੁਹਾਨੂੰ ਅੰਦਰ ਦਿਖਾਉਨੇ ਆ। ਆ ਦੇਖੋ, ਦੁੱਲੇ ਦੀ ਸਾਹੀ ਚਿੱਠੀ ਆਈ ਹੋਈ ਹੈ ਤੇ ਦੁੱਲਾ ਆਪ ਹੀ ਸੇਵਾ ਕਰਦਾ ਹੋਇਆ, ਹਨਾ ਯੂਵੀ?
ਹੈਲੋ ਗਾਇਸ, दूध ਪੀ ਲੋ।
ਗਲਾਸ ਘਟ ਗਏ ਸੀ ਹੋਰ।
ਲਓ ਜੀ, ਸਾਹੇ ਚਿੱਠੀ ਆ ਗਈ ਆ।
ਖੋਲ ਦੋ ਬੇਟਾ। ਉਧਰ ਦਿਖਾ ਦਿਓ, ਮੈਂ ਬਣਾ ਲੈਣਾ।
ਹੂੰ ਲਿਆ ਵੀ ਜਵਾਨ, ਵਾਹ ਜੀ ਵਾਹ। ਠੀਕ ਹੈ।
ਕਿਉਂਕਿ ਸਾਨੂੰ ਉਧਰੋਂ ਫਿਰ ਹਾਂ। ਕਿ ਅਸੀਂ ਇੱਕ ਤੁਹਾਡੇ ਕੋਲੇ ਹੈਗਾ, ਇੱਕ ਅਸੀਂ ਭੇਜ ਰਹੇ ਹਾਂ ਉਹਦੇ ਲਈ, ਠੀਕ ਹੈ ਜੀ? ਉਹ ਤੁਹਾਨੂੰ ਪਤਾ ਹੀ ਹੈ। ਹਾਂਜੀ ਬੇਟਾ ਜੀ।
ਚਲੋ ਸ਼ਗਨ।
ਕਿਹੜੀ ਚੀਜ਼ ਆ?
ਬਹਿ ਕੇ ਦੇਖੋ, ਦਲਵੀਰ ਮਾਮੇ ਦਾ ਵਿਆਹ ਕਰੀ ਜਾਂਦੇ ਆ।
ਆ ਆ ਹੀ ਗਏ ਦੂਜਿਆਂ ਵਾਸਤੇ। ਹਾਂਜੀ।
ਉਰੇ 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 ਉਰੇ, ਇੱਧਰ ਆ ਜਾ ਇੱਕ ਮਿੰਟ, ਬਾਅਦ ਚ।
ਇੱਕ ਮਿੰਟ ਰੁਕ ਤਾਂ ਜਾ ਮਾੜਾ ਜਿਹਾ।
ਦੇ ਦੇ।
ਬੈਠ ਕੇ।
ਸਤਿਗੁਰ ਪ੍ਰਸਾਦ। ਆਸਾ ਅਟਲ ਗਾਣਿਆ ਪੂਰਨ ਸੰਜੋਗ ਰਾਮ। ਚੌਵੀ ਮੁਤਾਬਿਕ ਬੁੱਧਵਾਰ ਨੂੰ ਗਿਆਰਾਂ ਵਜੇ ਹੋਵੇਗਾ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹਣੇ ਨਿਰਭੀਕ ਮੋਹਣੇ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਵੇਰ ਸਮੇਤ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਅਸੀਂ ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਦਾ ਸ਼ੁਭ ਸਮਾਂ ਗਿਆਰਾਂ ਵਜੇ। ਆਪ ਜੀ ਦਾ ਸ਼ੁਭ ਚਿੰਤਕ ਸਰਦਾਰ ਗੁਰਸੇਵਕ ਸਿੰਘ, ਨਿਰ- ਸਰਦਾਰ ਨਿਰਵੈਰ ਸਿੰਘ, ਸਰਦਾਰ ਗੁਰਪ੍ਰੀਤ ਸਿੰਘ, ਨਰਿੰਦਰਪਾਲ ਸਿੰਘ, ਸੈਣੀ ਸਿੰਘ।
ਤੁਸੀਂ ਵੀ ਗਾ ਲਓ ਗੀਤ। ਜੂਵੀ ਦੇਖੀ, ਜੂਵੀ ਨੂੰ ਆਪਦਾ ਹੀ ਲੱਗਿਆ ਪਿਆ।
ਚਾਕਲੇਟ ਬਰਫੀ ਮਿਲ ਗਈ ਨਾ।
ਤੇ ਯੂਵੀ ਲਈ ਗਿਫਟ ਆਇਆ ਸਾਹੇ ਚਿੱਠੀ ਦੇ ਨਾ।
ਲੈ ਕੇ ਮੈਂ ਉਹਨੂੰ ਚੱਕੀ ਫਿਰਦਾ ਵੀ ਇਹ ਕਿਹਨੇ ਭੇਜਿਆ ਤੇ ਪਾਇਆ ਸਾਡੀ ਮਨ ਲੱਗਦਾ।
ਮਾਸੀ ਆਪਦੇ ਕੁੜਮਾਂ ਦੀ ਮਠਿਆਈ ਖਾਂਦੀ ਹੋਈ।
ਸਾਰੀਆਂ ਹੀ ਖਾਂਦੇ ਆ।
ਉਹ ਖਾਣ ਨੂੰ ਲਿਆਏ ਵਿਚਾਰੇ ਸਾਨੂੰ। ਹੁਣ ਆਪਾਂ ਮੂੰਹ ਮਿੱਠੇ ਕਰਾਉਣੇ ਆਪਾਂ, ਕਦੇ ਉਹਨਾਂ ਦੇ ਕਰਾ ਤੇ, ਕਦੇ ਉਹਨਾਂ ਨੇ ਆਪਣੇ ਕਰਾ ਤੇ।
ਸਵਾਦ ਆ। ਹੂੰ ਇਹ ਬੰਦੇ ਦਾ ਹੁਣ ਆਏ ਆ। ਕਿਵੇਂ ਆ?
ਕਿਵੇਂ ਹੋ? ਵਧੀਆ। ਮੈਂ ਟੋਪੀ ਲੈ ਲਾਂ ਫਿਰ ਐਨਕ ਲਾ।
ਓਹੋ, ਇਹਦੀ ਐ ਵੀ ਬਣਾ ਲੈਣੀ ਆ, ਇਹਦਾ ਕੋਈ ਖੇਡ ਬਹੁਤ ਕਰਦਾ ਹੈ।
ਇਹ ਗੱਲ ਗਲਤ ਆ ਬਈ, ਐ ਨਹੀਂ ਬਣਾਉਣੀ। ਹੋਰ
ਮੇਨ ਬੰਦੇ ਆ ਇਹ ਬਿਲਕੁਲ। ਹਾਂ, ਚੀਫ ਗੈਸਟ, ਵਿਆਹ ਦੇ ਚੀਫ।
ਲਓ ਜੀ, ਪਹੁੰਚ ਗਿਆ ਰਕਬੇ ਪਿੰਡ, ਮੋਨੂ ਲੈ ਕੇ ਚੱਲੇ ਆ।
ਫਾਈਨਲੀ ਮੋਨੂ ਵੀ ਆਉਣ ਲੱਗਿਆ, ਆ ਗਿਆ ਮੋਨੂ।
ਚੱਕ ਲੈ ਝੱਗਾ ਚੁੰਨੀ, ਚੱਕ ਲੈ ਝੱਗਾ ਚੁੰਨੀ ਆਉਂਦੇ ਨੇ।
ਲੋਕ ਤਾਂ ਖੋਲੋ। ਸਤਿ ਸ਼੍ਰੀ ਅਕਾਲ। ਚੱਕ ਲੈ ਬਰੀ ਬਸਤਰਾ ਦਾ।
ਆ ਗਿਆ ਜੱਟ। ਆ ਵੀ
ਹੁਣ ਰੌਣਕਾਂ ਬਣੀਆਂ ਨੇ ਮੋਨੂ।
ਮੋਨੂ ਜਾ ਕੇ
ਜਿੰਨਾ ਟਾਈਮ ਸਾਡੇ ਟ੍ਰਿਪ ਵਾਲੇ ਬੰਦੇ ਸਾਡੇ ਨਾਲ ਨਾ ਜਾਂਦੇ, ਉਹਨਾਂ ਟਾਈਮ ਰੌਣਕ ਨਹੀਂ ਬਣਦੀ।
ਇਹ ਬੰਦਿਆਂ ਦੀ ਇਹ ਸਿਫਤ ਜੋ ਮਰਜ਼ੀ ਕਰੋ, ਝੱਗਾ ਚੁੰਨੀ ਚੱਕੋ ਓਏ, ਉਹਦੇ ਆ ਜਾਂਦੇ ਆ।
ਘਰਦਿਆਂ ਨੂੰ ਦੱਸਤਾ ਵੀ ਚੱਲੇ ਆ।
ਅੱਜ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਅੱਜ ਰਾਤ ਨੂੰ ਆ ਰਹੇ ਆ ਕੈਨੇਡਾ ਤੋਂ ਆਪਣਾ ਨੂਰ, ਜੋ ਨਵਨੀਤ ਦੇ ਮਾਮੇ ਦਾ ਮੁੰਡਾ, ਤੇ ਜੋਤ।
ਹਾਂ, ਨੂਰ ਨੂੰ ਸਾਰੇ ਜਾਣਦੇ ਹੋਣਗੇ ਬਈ। ਨੂਰ, ਮੋਨੂ, ਇਹਨਾਂ ਤੋਂ ਬਿਨਾਂ ਸਾਡਾ ਸਾਰਾ ਕੁਝ ਅਧੂਰਾ ਹੁੰਦਾ ਹੈ।
ਹਾਂ, ਬਸ ਆ ਗਿਆ ਮੋਨੂ।
ਮੈਂ ਨੂਰ ਨੂੰ ਬਹੁਤ ਜ਼ੋਰ ਲਾਇਆ ਸੀ, ਮੈਂ ਕਿਹਾ ਨੂਰ ਉਹ ਗੱਲ ਨਹੀਂ ਬਣਨੀ, ਆ ਜਾ ਦੇਖ ਲਾ।
ਆ ਗਿਆ ਵਿਚਾਰਾ ਜਰੀ।
ਵਿਚਾਰਾ ਆ ਗਿਆ। ਵੇਖ ਲਓ, ਜਿਹੜੇ ਕੈਨੇਡਾ ਦੇ ਵਿੱਚ ਕਈ ਵਾਰੀ ਪੱਕਾ ਬੰਦਾ ਵੀ ਹੁੰਦਾ, ਉਹ ਵੀ ਨਾ ਦਿਲ ਨਹੀਂ ਕੱਢ ਸਕਦਾ ਵਿਚਾਰੇ ਨੂੰ। ਪੰਜ ਛੇ ਮਹੀਨੇ
ਹਜੇ ਉਹਨੂੰ ਪੰਜ ਛੇ ਮਹੀਨੇ ਹੋਏ ਸੀ ਗਏ ਨੂੰ।
ਉਹਦਾ ਬਜਟ ਵੀ ਪੂਰਾ ਟਾਈਟ ਸੀਗਾ, ਪਰ ਫਿਰ ਵੀ ਆਂਦਾ ਨਹੀਂ ਹੈ, ਤੁਸੀਂ ਕਿਹਾ ਮੈਂ ਦੁੱਲੇ ਦੇ ਵਿਆਹ ਤੇ ਆਉਣਾ ਹੀ ਆਉਣਾ।
ਹਾਂ।
ਸੋ ਖੁਸ਼ੀ ਹੋਈ, ਇਹੀ ਮਾਨਤਾਨ ਹੁੰਦਾ ਜਿਹੜੇ ਵਿਦੇਸ਼ਾਂ 'ਚ ਭੈਣ ਭਰਾ ਬੈਠੇ ਆ ਨਾ, ਕੋਸ਼ਿਸ਼ ਕਰਿਆ ਕਰੋ ਜਿਹੜਾ ਤੁਹਾਡਾ ਨਜ਼ਦੀਕੀ ਵਿਆਹ ਹੁੰਦਾ, ਜਿੰਨੇ ਮਰਜ਼ੀ ਜ਼ਰੂਰੀ ਕੰਮ ਹੋਣ ਹਨਾ, ਜ਼ਰੂਰ ਪਹੁੰਚਿਆ ਕਰੋ ਯਾਰ।
ਹਾਂ।
ਪਤਾ ਕੀ ਗੱਲ ਆ, ਕੰਮ ਚੱਲਦੇ ਹੀ ਰਹਿਣੇ ਆ। ਜਿਹੜੇ ਇਹ ਹੁੰਦੀ ਆ ਨਾ ਖੁਸ਼ੀ ਦਾ ਟਾਈਮ ਆ, ਜੇ ਤੁਸੀਂ ਸਪੈਂਡ ਕਰ ਲਓਗੇ ਉਹੀ ਲਾਈਫ 'ਚ ਕੰਮ ਆਉਂਦਾ ਹਨਾ। ਚਲੋ ਕੁਝ ਮਜਬੂਰੀਆਂ ਜ਼ਰੂਰ ਹੁੰਦੀਆਂ ਤਾਂ ਆਪਾਂ ਕਹਿ ਸਕਦੇ ਆ ਹਨਾ, ਪਰ ਕੋਸ਼ਿਸ਼ ਕਰੋ ਵੀ ਜੇ ਤੁਹਾਡੇ ਕੋਲ ਦੋ ਪਰਸੈਂਟ ਵੀ ਚਾਂਸ ਆ ਨਾ ਪਹੁੰਚਣ ਦੇ ਤਾਂ ਪਹੁੰਚਿਆ ਕਰੋ ਯਾਰ।
ਬਾਕੀ ਪਤਾ ਕੀ ਗੱਲ ਆ, ਜਿਹੜੇ ਆਪਾਂ ਨੂੰ ਸ਼ੁਰੂ ਤੋਂ ਦੇਖਦੇ ਆ, ਨੂਰ, ਮੋਨੂ ਹੋ ਗਿਆ ਤੇ ਆਪਣੇ ਆਹ ਦੁੱਲੇ ਜਸਵੀਰ ਹੁਣੀ ਤਾਂ ਚੱਲ ਹੈਗੇ ਆ ਵੀ, ਇਹਨਾਂ ਬਿਨਾਂ ਆਪਾਂ ਟ੍ਰਿਪ ਵੀ ਇਹਨਾਂ ਬਿਨਾਂ ਕਿਤੇ ਨਹੀਂ ਜਾਂਦੇ।
ਪਤਾ ਕਿਉਂਕਿ ਇੰਡੀਆ ਆਉਣ ਦਾ ਬਹਾਨਾ ਹੀ ਲੱਭਿਆ ਕਰੋ ਫੇਰ ਹੀ ਹੈ ਨਾ। ਇਦਾਂ ਤੁਸੀਂ ਆਉਂਦੇ ਰਹੋਗੇ ਤਾਂ ਤੁਹਾਡਾ ਚਲ ਜਿਹੜਾ ਪ੍ਰੇਮ ਆ ਉਹ ਬਣਿਆ ਰਹਿੰਦਾ ਹਨਾ। ਨਹੀਂ ਤਾਂ ਬੰਦਾ ਫਿਰ ਬਾਹਲਾ ਇਕੱਲੇ ਪੈਸੇ 'ਚ ਹੀ ਹੋ ਜਾਏ ਤਾਂ ਫਿਰ ਟੁੱਟ ਜਾਂਦਾ ਉਹਦੇ ਦੇਸ਼ ਦੇ ਨਾਲੋਂ, ਘਰ ਦੇ ਨਾਲੋਂ, ਪਰਿਵਾਰ ਨਾਲੋਂ ਹਨਾ। ਕਿ ਮੋਨੂ ਗਲਤ ਗੱਲ ਕੀਤੀ ਹੈ ਕਈ ਗੱਲ ਸ਼ਾਇਦ?
ਸਹੀ ਭਾਜੀ।
ਕਈ ਕਮੈਂਟਾਂ ਦੇ ਵਿੱਚ ਕਹਿਣਗੇ ਵੀਰੇ ਤੂੰ ਗਲਤ ਗੱਲ ਕਰਦਾ।
ਨਹੀਂ
ਹਨਾ, ਪਰ ਮੇਰੀ ਇਹ ਸੋਚ ਆ ਵੀ ਪੈਸਾ ਤਾਂ ਨਾ ਬੰਦੇ ਲਈ ਚਲੋ ਜ਼ਰੂਰੀ ਵੀ ਹੈਗਾ, ਪਰ ਇੰਨਾ ਵੀ ਨਹੀਂਗਾ ਵੀ ਆਪਾਂ ਆਪਦਾ ਪਰਿਵਾਰ ਹੀ ਛੱਡ ਕੇ ਬਹਿ ਜਾਈਏ ਹਨਾ।
ਹੂੰ,
ਜਦੋਂ ਵੀ ਟਾਈਮ ਨਿਕਲਦਾ ਬਹਾਨਾ ਲੈ ਕੇ ਕਿਤੇ ਕਿਤੇ ਪਹੁੰਚੋ, ਆਪਦੇ ਘਰੇ ਪਹੁੰਚੋ ਹਨਾ।
ਸਹੀ ਗੱਲ ਆ,
ਵਤਨ ਵਾਪਸੀ ਜ਼ਰੂਰ ਕਰੋ।
ਸਹੀ ਗੱਲ ਆ। ਸੋ ਹੁਣ ਆਪਾਂ ਨਿਕਲ ਚੁੱਕੇ ਆ ਰਕਬੇ ਦੀ ਜੂਹ ਤੋਂ ਬਾਹਰ।
ਹਾਂ ਹਾਂ, ਰਕਬਾ ਤੁਹਾਨੂੰ ਪਤਾ ਪਿੰਡ ਘੈਂਟ ਆ ਜੀ ਮੋਨੂ, ਕਿਉਂਕਿ ਇੱਥੇ ਰਹਿੰਦਾ ਆਪਣਾ।
ਸਹੀ ਗੱਲ ਆ।
ਮੋਨੂ ਦਾ ਵਿਆਹ ਵੀ ਆਪਾਂ ਜਲਦੀ ਕਰਾਂਗੇ, ਤਿਆਰੀਆਂ ਖਿੱਚ ਲਓ।
ਜਲਦੀ ਹੁਣ ਅਗਲੀ ਵਾਰੀ ਮੋਨੂ ਦੀ ਆ, ਤੁਹਾਨੂੰ ਦੱਸਤਾ, ਪਹਿਲੇ ਰਿਵੀਲ ਕਰਤਾ।
ਹਾਂ ਹਾਂ, ਮੋਨੂ ਵੀ ਸਰਪ੍ਰਾਈਜ਼ ਹੀ ਦੇਊਗਾ ਕਿਸੇ ਦਿਨ ਇੱਕਦਮ, ਬਾਈ ਵਿਆਹ ਆ ਗਿਆ।
ਨਹੀਂ, ਆਪਾਂ ਆਪਾਂ ਟਾਈਮ ਪਾਵਾਂਗੇ।
ਹੂੰ ਹੂੰ ਚੁੱਕੇ ਆ।
ਵੀ ਪਹੁੰਚ ਗਏ ਆਪਾਂ ਪਿੰਡ ਸਲੇਮਪੁਰ ਤੇ ਦੀਪਮਾਲਾ ਕਰਤੀ, ਬਹੁਤ ਸੋਹਣਾ ਲੱਗੀ ਜਾਂਦਾ।
ਹੂੰ, ਗੱਲਬਾਤ ਬਣ ਗਈ ਹੈ ਨਾ ਕੋਠੀ ਦੀ।
ਹੂੰ, ਬਹੁਤ ਸੋਹਣਾ ਲੱਗੀ ਜਾਂਦਾ ਵੀ, ਕਮਾਲ ਹੀ ਕਰਤੀ।
ਪਾਪਾ ਜੀ ਐਂਟਰੀ ਮਾਰ।
ਹਜੇ ਥੋੜਾ ਥੋੜਾ ਚਾਨਣਾ, ਹਨੇਰਾ ਪੂਰਾ ਹੋਇਆ ਨਹੀਂਗਾ।
ਹੂੰ
ਸੋ ਆ ਹੋ ਗਿਆ ਗੇਟ, ਕੱਲ ਤੋਂ ਟੈਂਟ ਵੀ ਲੱਗਣਾ ਸ਼ੁਰੂ ਹੋ ਜਾਊਗਾ।
ਪਾਪਾ ਜੀ ਆਪਦੀ ਮਸਤੀ।
ਹੂੰ
ਨਾ ਦੇਖੋ ਬਾਹਰ ਵੀ ਹੋ ਗਿਆ, ਉਧਰ ਆਫਿਸ ਵਾਲੀ ਸਾਈਡ ਵੀ ਹੋ ਗਿਆ ਨਾ। ਰੌਣਕਾਂ ਰੌਣਕਾਂ ਕਹਿੰਦੇ ਆ ਵੀ ਟੈਂਟ ਦਾ ਸਮਾਨ ਵੀ ਆ ਗਿਆ ਇੱਧਰ ਹਨਾ।
ਹਾਂ, ਹੁਣ ਗੱਲਬਾਤ ਬਣੀ ਆ। ਹੂੰ, ਆ ਦੇਖੋ ਟੈਂਟ ਦਾ ਸਮਾਨ ਵੀ ਆ ਗਿਆ ਇੱਧਰ।
ਉਹ ਸਾਰਾ ਸਮਾਨ ਹੀ ਸਮਾਨ ਆ। ਦੇਖੋ ਵੀ ਸਾਹੇ ਚਿੱਠੀ ਵਾਲੇ ਲੱਡੂ ਆਏ ਆ ਤੇ ਆ ਮੋਨੂ ਵੇਖੋ ਕਿੱਡਾ ਲਾਲਚੀ ਆ ਨਾ, ਮੈਨੂੰ ਮਾਸੀ ਖਵਾ ਲੱਡੂ ਵੀ ਮੇਰਾ ਵਿਆਹ ਹੋ ਜੇ। ਆਏ ਹਾਏ ਹਾਏ, ਸੁਣ ਲਓ ਲੋਕੋ ਗੱਲ ਸੁਣ ਲਓ।
ਇਹ ਕਮਾਇਆ ਵੀ।
ਹਾਂ ਆ ਦੇਖੋ, ਆ ਮੁੰਡਾ ਵੀ ਵਿਆਹ 'ਚ ਬਹੁਤ ਕਾਹਲਾ ਆ, ਚੱਕ ਖੁਸ਼ੀ ਦੇ ਨਾਲ ਲੱਡੂ ਖਾਂਦਾ ਹੋਇਆ।
ਠੀਕ ਆ ਬਈ ਮੁੰਡਿਆ, ਸੱਤ ਵਾਰੀ ਖਵਾਉਣਾ ਹੁੰਦਾ ਹੈ ਨਾ ਮਾਸੀ ਜੀ? ਪੰਜ ਜਾਂ ਸੱਤ ਵਾਰੀ। ਚਲੋ ਵੀ ਵਿਆਹ ਜਲਦੀ ਆ ਜਾਣਾ, ਹੁਣ ਇਹਨਾਂ ਦਾ ਵੀ ਵਿਆਹ ਦਿਖਾਵਾਂਗੇ। ਆ ਯੂਵੀ ਨੂੰ ਵੀ ਖਵਾ ਦਿਓ ਪੁੱਤ, ਤੇਰਾ ਵੀ ਵਿਆਹ ਹੋ ਜਾਊਗਾ, ਲੱਡੂ ਖਾ ਲਾ। ਹਜੇ ਕਰਾਉਣਾ ਨਹੀਂ ਵਿਆਹ ਤੂੰ? ਵਿਆਹ ਵਾਲਾ ਮੁੰਡਾ ਨੱਕ ਬੰਨੀ ਫਿਰਦਾ। ਲਓ ਜੀ ਦੇਖੋ, ਪੂਰੀ ਰੌਣਕ ਬਣ ਗਈ ਹੈ, ਡੈਕੋਰੇਸ਼ਨ ਹੋ ਗਈ ਆ, ਲੜੀਆਂ ਲੱਗ ਗਈਆਂ। ਸੋ ਬਹੁਤ ਹੀ ਸੋਹਣੀ ਡੈਕੋਰੇਸ਼ਨ ਹੋਈ ਆ। ਸੋ ਰੌਣਕ ਬਣ ਗਈ ਆ ਵਿਆਹ ਲਈ ਪੂਰੀ ਡੈਕੋਰੇਸ਼ਨ ਦੇ ਨਾਲ ਹੀ। ਕੋਠੀ ਵੀ ਬਹੁਤ ਸੋਹਣੀ ਲੱਗਦੀ ਆ। ਸੋ ਟੈਂਟ ਦਾ ਸਮਾਨ ਵੀ ਤੁਸੀਂ ਦੇਖ ਸਕਦੇ ਹੋ ਆ ਚੁੱਕਿਆ। ਬਸ ਇਹ ਵੀ ਲੱਗਣ ਲੱਗ ਜੂਗਾ ਕੱਲ ਨੂੰ। ਕੱਲ ਨੂੰ ਪਹਿਲਾਂ ਤੁਹਾਨੂੰ ਦੱਸਿਆ ਜਿਵੇਂ ਪਾਠ ਹੋਣਾ, ਸੁਖਮਨੀ ਸਾਹਿਬ ਦਾ ਭੋਗ ਆ, ਤੇ ਫਿਰ ਨੈਕਸਟ ਡੇ ਜਾਗੋ। ਦੇਖੋ ਕਿੱਡੀ ਪਿਆਰੀ ਡੈਕੋਰੇਸ਼ਨ ਹੋਈ ਆ। ਲਓ ਜੀ ਮਾਮਾ ਜੀ ਹੋਰੀ ਪਹੁੰਚ ਗਏ ਆ, ਨਾਨੀ ਜੀ ਹੋਰੀ ਸਾਰੇ ਆ ਗਏ ਆ।
ਦੁੱਲਾ ਸਾਹਿਬ ਦਾ ਨਾਨਕਾ ਪਰਿਵਾਰ ਪਹੁੰਚ ਚੁੱਕਿਆ।
ਵੱਜ ਚੁੱਕਿਆ ਤੇ ਹੁਣ ਪਹਿਲਾਂ ਗਾਣੇ ਗੀਤ ਗਾਏ ਵਿਆਹ। ਕੀ ਕਰੀ ਜਾਂਦੇ ਆ? ਭੰਗੜੇ।
ਚਲੋ
ਹੂੰ
ਚਲੋ ਚਲੋ, ਬੁੜੀਆਂ ਵੀ
ਵਾਹ ਜੀ ਵਾਹ।
ਉਹ ਵਿੱਚ ਤੁਸੀਂ ਬੋਲੀਆਂ ਵੀ ਪਾਈ ਜਾਂਦੀਆਂ।
ਵੀ ਸਾਹੇ ਚਿੱਠੀ ਦੇ ਫਰੂਟ ਆਏ ਆ ਤੇ ਸਾਰੇ ਪਿਆਰ ਦੇ ਨਾਲ ਛਕ ਰਹੇ ਆ,
ਨਿਗਮ ਜ਼ਿਆਦਾ ਨਹੀਂ ਯਾਰ ਮੈਨੂੰ ਤਾਂ ਇੱਕ ਪਲੇਟ ਹੋਰ ਲਿਆ।
ਆਹੋ,
ਸਾਰੇ ਸੇਵਾ ਕਰ ਰਹੇ ਆ ਮੁੰਡੇ।
ਓਏ ਆਹ ਖਾ ਕੇ ਦੇਖ ਤੂੰ, ਅਨਾਰ ਮੈਨੂੰ ਫੜਾ ਉਰੇ।
ਇਹ ਨਾ ਇਹ ਨਾ ਜਸਵੀਰ ਨੇ ਗੱਲ ਕਹੀ ਆ ਆ ਨਾ ਸਾਹੇ ਚਿੱਠੀ ਵਾਲੇ ਜਿਹੜੇ ਫਰੂਟ ਖਾ ਲੈਂਦਾ ਨਾ, ਉਹਦਾ ਵਿਆਹ ਛੇਤੀ ਹੋ ਜਾਂਦਾ।
ਇੱਕ ਦਾਰ ਵੀ ਲੈ ਕੇ।
ਸੋ ਜਸਵੀਰ ਨੇ ਸ਼ੁਰੂਆਤ ਹੀ ਪਹਿਲਾਂ ਕਰ ਲਈ ਆਪਦੀ।
ਆਪਾਂ ਨਹੀਂ ਖਾਂਦੇ। ਮੈਂ ਤਾਂ ਖਾ ਲਿਆ ਯਾਰ।
ਤੂੰ ਖਾ ਲਿਆ? ਤੂੰ ਤਾਂ ਵਿਆਹ ਨੂੰ ਕਾਹਲਾ ਆ, ਮੁੰਡਾ ਵਿਆਹ ਨੂੰ ਬਹੁਤ ਕਾਹਲਾ ਜੀ।
ਤੈਨੂੰ ਤਾਂ ਉਹ ਵੀ ਪਹਿਲਾਂ ਕਾਲ ਸੀ। ਉਹ ਭਾਜੀ ਤੈਨੂੰ ਤਾਂ ਉਹ ਭਾਜੀ ਇਹਨੂੰ ਤਾਂ ਸਾਲ ਪਹਿਲਾਂ ਕਾਲ ਸੀ।
ਆ ਇੱਕ ਆਹ ਵਾਲਾ ਕਾਹਲਾ ਹੈ। ਹਾਂ, ਇਹ ਮੁੰਡੇ ਦੇਖੋ ਸਾਰੇ ਸ਼ੌਂਕ ਦੇ ਨਾਲ। ਉਹ ਪਟਵਾਰੀ ਤੂੰ ਕਿਉਂ ਖਾਈ ਜਾਂਦਾ? ਤੇਰਾ ਤਾਂ ਪਹਿਲਾਂ ਹੀ ਹੋਇਆ ਵਿਆਹ। ਆਹ ਮੁੰਡਾ ਦੇਖ ਲਓ, ਇਹ ਚੱਲਿਆ ਜੀ ਮੁੰਡਾ ਕੈਨੇਡਾ ਨੂੰ। ਆਏ ਹਾਏ ਹਾਏ, ਚਿਹਰੇ ਤੇ ਰੌਣਕ ਹੀ ਵੱਖਰੀ ਹੋ ਗਈ।
ਫਾਈਨਲੀ ਜੋਤ ਹੁਣਾਂ ਲਈ ਕੇਕ ਲੈ ਕੇ ਆਂਦਾ ਆਪਾਂ, ਜੋਤ ਤੇ ਨੂਰ
ਮੁੰਡੇ ਬਹੁਤ ਮਿਹਨਤ ਕਰਕੇ ਲੈ ਕੇ ਆਏ ਆ ਕੇਕ, ਘੰਟਾ ਲਾਇਆ ਜਾ ਕੇ, ਦੋ ਘੰਟੇ ਲਾਏ ਆ।
ਪਹੁੰਚਣ ਵਾਲੇ ਹੀ ਆ। ਸੋ ਆਪਾਂ ਮਿਲਦੇ ਆ ਜਦੋਂ ਆ ਗਏ ਜੋਤ ਹੁਣੀ।
ਭਾਈ ਸ਼ਰਮ ਕਰੋ, ਬਾਬੇ ਸਾਡੇ ਤੇ ਬਾਬੇ ਦਾ ਸਮਾਨ ਲੈ ਕੇ ਆਏ ਆ ਸਾਰਾ, ਫੇਰ ਲੁਧਿਆਣੇ ਗਏ ਆ।
ਅੱਛਾ, ਟਾਈਮ ਬਹੁਤ ਲੱਗਿਆ।
ਹਾਂ, ਇਹ ਬਈ ਪਹਿਲਾਂ ਸਮਾਨ ਲੈ ਕੇ ਆਇਆ, ਕੱਲ ਨੂੰ ਆਪਣੇ ਪਾਠ ਆ ਸੁਖਮਨੀ ਸਾਹਿਬ ਦਾ, ਫਿਰ ਇਦੋਂ ਬਾਅਦ ਗਏ ਆ।
ਹੈ ਪੈ ਗਿਆ ਹਾਂ, ਹੋਣੀ ਪਏ ਆ।
ਅੱਜ ਸਵੇਰ ਦਾ ਅਸੀਂ ਕੰਮ ਬਹੁਤ ਕੀਤਾ, ਥੱਕ ਗਏ ਹੁਣ।
ਹੂੰ।
ਹੂੰ, ਤੂੰ ਨਾ ਉਹਨੂੰ ਤੈਨੂੰ ਗੱਲਾਂ ਆਉਂਦੀਆਂ, ਤੂੰ ਹੁਣੀ ਆਇਆ ਹਜੇ।